ਹੈਲੋ ਦੋਸਤੋ, ਟਿੰਡੇ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਬਣਾਈ ਵੀ ਹੋਊਗੀ ਤੇ ਖਾਈ ਵੀ ਹੋਊਗੀ, ਪਰ ਇਸ ਤਰੀਕੇ ਨਾਲ ਬਣਾਉਂਗੇ ਤਾਂ ਉਂਗਲੀਆਂ ਚੱਟਦੇ ਰਹਿ ਜਾਓਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ, ਸਾਡੇ ਚੈਨਲ ਤੇ Mr. and Mrs. Sandhu. ਤੇ ਅੱਜ ਆਪਾਂ ਇੱਕ ਨਵੇਂ ਤਰੀਕੇ ਨਾਲ ਟਿੰਡੇ ਦੀ ਸਬਜ਼ੀ ਤਿਆਰ ਕਰਦੇ ਹਾਂ। ਚਲੋ ਜੀ, ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਟਿੰਡਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਵਾਸ਼ ਕਰ ਲਿਆ ਤੇ ਉਹਨਾਂ ਨੂੰ ਮਤਲਬ ਹਲਕੇ ਹਲਕੇ ਜਿੱਥੋਂ ਖਰਾਬ ਖਰਾਬ ਜਿਹੇ ਲੱਗਦੇ ਸੀ, ਉੱਥੋਂ ਉੱਥੋਂ ਉਹਨਾਂ ਨੂੰ ਕੱਟ ਕਰ ਲਿਆ। ਥੋੜ੍ਹਾ ਥੋੜ੍ਹਾ ਚੀਰ ਕੇ, ਛਿੱਲ ਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਲੀਨ ਕਰ ਲਿਆ। ਤੁਸੀਂ ਦੇਖ ਰਹੇ ਹੋ ਮੈਂ ਜਿਵੇਂ ਵੀਡੀਓ 'ਚ ਕਰ ਰਹੀ ਹਾਂ। ਹਾਂਜੀ, ਤੇ ਜੇ ਚੈਨਲ ਤੇ ਨਵੇਂ ਹੋ, ਉਨੀ ਚਿਰ ਅਸੀਂ ਟਿੰਡੇ ਆਪਾਂ ਕਲੀਨ ਕਰਦੇ ਹਾਂ, ਉਨੀ ਦੇਰ ਆਪਾਂ ਕਰਦੇ ਹਾਂ ਗੱਲਾਂ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਜੀ, ਆਪਣੇ ਟਿੰਡੇ ਛਿੱਲ ਕੇ ਬਿਲਕੁਲ ਮੈਂ ਤਿਆਰ ਕਰ ਲਏ ਆ। ਉਹਨਾਂ ਨੂੰ ਹਲਕਾ ਹਲਕਾ ਚੀਰ ਲਿਆ, ਜ਼ਿਆਦਾ ਨਹੀਂ ਛਿੱਲਿਆ ਮਤਲਬ। ਤੇ ਆਹ ਦੇਖੋ, ਬਿਲਕੁਲ ਰੈਡੀ ਹੋ ਗਏ। ਹੁਣ ਆਪਾਂ ਇਹਨਾਂ ਨੂੰ ਲਾਸਟ ਤੱਕ ਕੱਟ ਨਹੀਂ ਲਾਵਾਂਗੇ, ਉੱਪਰ ਤੋਂ ਲੈ ਕੇ ਨੀਚੇ ਤੱਕ ਵਿਚਕਾਰ ਤੱਕ ਕੱਟ ਲਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਟਿੰਡਿਆਂ ਨੂੰ ਇੱਕਸਾਰ, ਜਿਹੜੇ ਜ਼ਿਆਦਾ ਵੱਡੇ ਆ ਉਹਨਾਂ ਦੇ ਵਿਚਾਲੇ ਦੋ ਦੋ ਕੱਟ ਲਾ ਲਾਂਗੇ, ਅਦਰਵਾਈਜ਼ ਇੱਕ ਇੱਕ ਕੱਟ ਲਾਵਾਂਗੇ। ਲਓ ਜੀ, ਠੀਕ ਹੈ। ਲਓ, ਇਸ ਤਰ੍ਹਾਂ ਕਰਕੇ ਜਿਹੜਾ ਟਿੰਡਾ ਆਪਾਂ ਨੂੰ ਵੱਡਾ ਲੱਗਦਾ, ਉਹਦੇ ਆਪਾਂ ਵਿਚਕਾਰ ਦੋ ਕੱਟ ਲਗਾ ਲਾਂਗੇ ਤਾਂ ਕਿ ਮਸਾਲਾ ਉਹਦੇ ਵਿੱਚ ਅੱਛੇ ਸੇ ਚਲਾ ਜਾਵੇ ਤੇ ਉਹ ਖਾਣ 'ਚ ਟੇਸਟੀ ਲੱਗੇ।
ਇਸ ਤਰ੍ਹਾਂ ਆਪਾਂ ਸਾਰੇ ਟਿੰਡਿਆਂ ਨੂੰ ਇੱਕ ਸਾਰ ਮਤਲਬ ਸੇਮ ਚੀਜ਼ ਕਰਾਂਗੇ ਕਿ ਸਾਰਿਆਂ ਨੂੰ ਆਪਾਂ ਦੇਖੋ ਬੀ ਸੀ ਇੱਕ ਦੇ ਵਿੱਚ, ਉਹ ਮੈਂ ਕੱਢਤਾ ਬਾਹਰ, ਉਹ ਪੱਕਿਆ ਹੋਇਆ ਸੀ। ਠੀਕ ਹੈ, ਲਓ ਜੀ, ਆਪਣੇ ਟਿੰਡੇ ਹੋ ਗਏ ਰੈਡੀ। ਐਂਡ ਹੁਣ ਆਪਾਂ ਗੈਸ ਔਨ ਕਰਾਂਗੇ। ਲਓ ਜੀ, ਆਪਣਾ ਗੈਸ ਹੋ ਗਿਆ ਔਨ। ਉੱਤੇ ਆਪਾਂ ਰੱਖੀ ਕੜਾਈ, ਵਿੱਚ ਪਾਵਾਂਗੇ ਫੇਵਰੇਟ ਮੇਰਾ ਸਰ੍ਹੋਂ ਦਾ ਤੇਲ, ਕਿਉਂਕਿ ਮੈਂ ਹਰ ਸਬਜ਼ੀ ਸਰ੍ਹੋਂ ਦੇ ਤੇਲ 'ਚ ਹੀ ਰੈਡੀ ਕਰਦੀ ਹਾਂ। ਨੋ ਰਿਫਾਈਨਡ, ਨੋ ਅਦਰ, ਕੋਈ ਹੋਰ ਯੂਜ਼ ਨਹੀਂ ਕਰਦੀ, ਮੈਂ ਸਰ੍ਹੋਂ ਦੇ ਤੇਲ 'ਚ ਹੀ ਰੈਡੀ ਕਰਦੀ ਹਾਂ। ਤੇਲ ਗਰਮ ਹੋਣ ਤੱਕ ਆਪਾਂ ਰੁਕਾਂਗੇ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਜਿਹੜੇ ਕੱਟੇ ਹੋਏ ਟਿੰਡੇ ਸੀ ਆਪਣੇ, ਉਹ ਸਾਰਿਆਂ ਨੂੰ ਪਾ ਦਾਂਗੇ ਫਰਾਈ ਹੋਣ ਲਈ। ਤੇ ਇਹ ਨਹੀਂ ਕਿ ਪਾਏ ਟਿੰਡੇ ਤੇ ਪਾ ਕੇ ਭੁੱਲ ਗਏ, ਉਹਨਾਂ ਨੂੰ ਹਿਲਾਉਂਦੇ ਰਹਿਣਾ ਵਿੱਚ ਵਿੱਚ ਵੀ ਕਿ ਹਿਲਾ ਕੇ ਹੀ ਪਾਉਣੇ ਆ। ਤੇ ਉਸ ਤੋਂ ਬਾਅਦ ਉਹਨਾਂ ਮਤਲਬ ਇਸ ਤਰ੍ਹਾਂ ਹਿਲਾਉਣਾ ਕਿ ਉਹਨਾਂ ਵਿੱਚ ਸਾਰਾ ਪੂਰੀ ਤਰ੍ਹਾਂ ਤੇਲ ਉਹਨਾਂ 'ਚ ਚਲਾ ਜਾਵੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਰੱਖਾਂਗੇ ਤੇ ਵਿੱਚ ਵਿੱਚ ਹਿਲਾਉਂਦੇ ਰਵਾਂਗੇ। 2-3 ਮਿੰਟ ਦਾ ਹੀ ਗੈਪ ਪਾਉਣਾ। ਗੈਸ ਆਪਾਂ ਹਾਫ ਮੀਡੀਅਮ ਰੱਖਾਂਗੇ। ਇਸ ਤਰ੍ਹਾਂ 2-3 ਮਿੰਟ ਬਾਅਦ ਆਪਾਂ ਉਹਨਾਂ ਨੂੰ ਵਾਰ-ਵਾਰ ਹਿਲਾ ਕੇ ਦੇਖਾਂਗੇ। ਇਹ ਦੇਖੋ, ਉੱਪਰ ਨੀਚੇ ਕਰਾਂਗੇ ਤਾਂ ਕਿ ਉਹ ਮਤਲਬ ਜਿਹੜੇ ਉੱਪਰਲੇ ਆ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਗੈਸ ਦੀ ਫਲੇਮ ਸੇਮ ਹੀ ਰੱਖਾਂਗੇ, ਲੋ ਮੀਡੀਅਮ। ਠੀਕ ਹੈ। ਲਓ ਜੀ, ਆਪਣੇ ਟਿੰਡੇ ਬਿਲਕੁਲ ਪੱਕ ਕੇ ਬਹੁਤ ਵਧੀਆ ਰੈਡੀ ਹੋ ਗਏ ਆ। ਆਹ ਦੇਖੋ, ਤੇ ਹੁਣ ਆਪਾਂ ਇਹਨਾਂ ਵਿੱਚ ਐਡ ਕਰਾਂਗੇ ਨਮਕ। ਹਾਫ ਦੇ ਚਮਚ ਦੇ ਕਰੀਬ ਨਮਕ ਐਡ ਕਰਾਂਗੇ ਤੇ ਹਾਫ ਹੀ ਚਮਚ ਆਪਾਂ ਇਹਦੇ ਵਿੱਚ ਹਲਦੀ ਐਡ ਕਰਕੇ ਇਹਨੂੰ ਮਿਕਸ ਕਰਾਂਗੇ। ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਤਾਂ ਕਿ ਉਹਨਾਂ ਵਿੱਚ ਨਮਕ ਤੇ ਹਲਦੀ ਚੰਗੀ ਤਰ੍ਹਾਂ ਐਡ ਹੋ ਜੇ। ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ ਤੇ ਇਹਨਾਂ ਨੂੰ ਢੱਕ ਦਾਂਗੇ। 1 ਮਿੰਟ ਲਈ ਪਕਾਵਾਂਗੇ ਪਹਿਲਾਂ ਤਾਂ ਕਿ ਨਮਕ ਅੱਛੀ ਤਰ੍ਹਾਂ ਮਿਕਸ ਹੋ ਜੇ। ਗੈਸ ਕਰਤਾ ਆਫ। ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਪਿਆ ਰਹਿਣ ਦਾਂਗੇ। ਥੋੜ੍ਹੀ ਦੇਰ ਆਪਾਂ ਬਾਅਦ ਇਹਨਾਂ ਨੂੰ ਦੇਖਾਂਗੇ ਤੇ ਉਹ ਦੇਖੋ, ਆਪਣੇ ਟਿੰਡੇ ਬਹੁਤ ਵਧੀਆ ਬਣ ਕੇ ਰੈਡੀ ਹੋ ਗਏ ਆ। ਇਹਨਾਂ ਨੂੰ ਥਾਲੀ 'ਚ ਕੱਢਾਂਗੇ, ਉਸ ਤੋਂ ਬਾਅਦ ਆਪਾਂ ਬਾਕੀ ਪ੍ਰੀਪਰੇਸ਼ਨ ਫਿਰ ਕਰਦੇ ਹਾਂ। ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਥਾਲੀ 'ਚ ਕੱਢ ਲੈਣਾ। ਉਸੇ ਤੇਲ ਵਿੱਚ ਆਪਾਂ ਬਾਕੀ ਚੀਜ਼ਾਂ ਐਡ ਕਰਕੇ ਮਸਾਲਾ ਰੈਡੀ ਕਰਦੇ ਹਾਂ। ਦੇਖੋ ਤੁਸੀਂ, ਲਓ ਜੀ, ਹੁਣ ਆਪਾਂ ਗੈਸ ਦੁਬਾਰਾ ਤੋਂ ਰੈਡੀ ਚਾਲੂ ਕੀਤਾ ਤੇ ਤੇਲ ਦੇ ਗਰਮ ਹੋਣ ਤੱਕ ਆਪਾਂ ਵੇਟ ਕਰਾਂਗੇ। ਜਦੋਂ ਤੇਲ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਪਾਵਾਂਗੇ, ਸੌਰੀ, ਮੈਨੂੰ ਪਤਾ ਨਹੀਂ ਲੱਗਿਆ ਸੀ, ਗਲਤੀ ਨਾਲ ਗੈਸ ਦੁਬਾਰਾ ਆਫ ਹੋ ਗਿਆ ਸੀ। ਲਓ ਜੀ, ਹੁਣ ਤੇਲ ਗਰਮ ਹੋ ਰਿਹਾ ਆਪਣਾ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ ਪਹਿਲਾਂ, ਜਿਵੇਂ ਕਿ ਉਹ ਦੇਖੋ ਜੀਰਾ। ਮੈਂ ਅਜਵੈਨ ਹਰ ਸਬਜ਼ੀ 'ਚ ਐਡ ਕਰਦੀ ਹਾਂ। ਅਗਰ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਕੁੱਟ ਕੇ ਕਾਲੀ ਮਿਰਚ ਪਾਵਾਂਗੇ। 4-5 ਦਾਣੇ ਕਾਲੀ ਮਿਰਚ ਦੇ ਕੁੱਟਾਂਗੇ ਤੇ ਉਹਨਾਂ ਨੂੰ ਐਡ ਕਰਾਂਗੇ। ਤੇ ਪਲੀਜ਼ ਜੇ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਉਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਲਓ ਜੀ, ਆਪਣੀ ਕਾਲੀ ਮਿਰਚ ਵੀ ਹੋ ਗਈ ਐਡ। ਐਂਡ ਹੁਣ ਇਹਨਾਂ ਦੇ ਪੱਕਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਦੇਰ ਇਹਨਾਂ ਨੂੰ ਗਰਮ ਹੋਣ ਦੇਵਾਂਗੇ ਤੇਲ ਦੇ ਵਿੱਚ। ਜਦੋਂ ਹਲਕੇ ਬਰਾਊਨ ਜਿਹੇ ਹੋਣਗੇ ਸਾਰੀ ਚੀਜ਼ਾਂ, ਇਹਨਾਂ 'ਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਹੈ ਪਿਆਜ਼ ਦੀ ਪਿਊਰੀ। ਮੈਂ ਪਿਆਜ਼ ਨੂੰ ਮਤਲਬ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ। ਇਹਦੇ ਵਿੱਚ ਮੈਂ ਦੋ ਵੱਡੇ ਪਿਆਜ਼ ਲਏ ਸੀ, ਉਹਨਾਂ ਦੀ ਪਿਊਰੀ ਰੈਡੀ ਕੀਤੀ ਐਂਡ ਉਹਨਾਂ ਨੂੰ ਉਹ ਐਡ ਕੀਤੀ ਇਹਦੇ ਵਿੱਚ। ਹੁਣ ਆਪਾਂ ਪਿਆਜ਼ ਨੂੰ ਭੁੰਨਣ ਦੇਵਾਂਗੇ। ਜਦੋਂ ਆਪਣਾ ਪਿਆਜ਼ ਚੰਗੀ ਤਰ੍ਹਾਂ ਮਤਲਬ ਹਲਕਾ ਜਿਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ, ਇਸ 'ਚ ਆਪਾਂ ਗ੍ਰੀਨ ਚਿੱਲੀ ਯਾਨੀ ਕਿ ਹਰੀ ਮਿਰਚ ਐਡ ਕਰ ਦਾਂਗੇ। ਮੈਂ ਜ਼ਿਆਦਾ ਹਰੀ ਮਿਰਚ ਵੀ ਯੂਜ਼ ਨਹੀਂ ਕਰਦੀ, ਮੈਂ ਦੋ ਹੀ ਹਰੀਆਂ ਮਿਰਚਾਂ ਯੂਜ਼ ਕੀਤੀਆਂ ਸੀ। ਲਓ ਜੀ, ਆਪਣੇ ਪਿਆਜ਼ ਹਲਕੇ ਬਰਾਊਨ ਹੋ ਗਏ ਤੇ ਇਸੇ ਸਟੇਜ 'ਤੇ ਆਪਾਂ ਇਹਦੇ 'ਚ ਐਡ ਕਰ ਦਾਂਗੇ ਗ੍ਰੀਨ ਚਿੱਲੀ। ਦੋ ਮਿਰਚਾਂ ਮੈਂ ਹਰੀਆਂ ਕੱਟੀਆਂ ਸੀ, ਉਹ ਮੈਂ ਐਡ ਕੀਤੀਆਂ। ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਰਿਹਾ। ਤਾਂ ਇਸੇ ਸਟੇਜ 'ਤੇ ਆਪਾਂ ਇਹਦੇ ਵਿੱਚ ਕਰ ਦਾਂਗੇ ਟਮਾਟਰ ਦੀ ਪਿਊਰੀ ਐਡ। ਇੱਥੇ ਵੀ ਮੈਂ ਦੋ ਹੀ ਟਮਾਟਰ ਲਏ ਸੀ, ਇੱਕ ਨੋਰਮਲ ਸਾਈਜ਼ ਸੀ, ਇੱਕ ਥੋੜ੍ਹਾ ਵੱਡਾ ਸੀ। ਤਾਂ ਉਹ ਤੁਸੀਂ ਆਪਣੀ ਮਤਲਬ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ ਕਿ ਤੁਸੀਂ ਕਿੰਨੀ ਕੁ ਪਿਊਰੀ ਰੈਡੀ ਕਰਨੀ ਹੈ। ਲਓ ਜੀ, ਆਪਣੀ ਪਿਊਰੀ ਵੀ ਹੋ ਗਈ ਰੈਡੀ ਤੇ ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ ਜਿੰਨੇ ਵੀ ਪਾਉਣੇ ਆ। ਮਤਲਬ ਮੈਂ ਘਰ ਦੇ ਮਸਾਲੇ ਨੋਰਮਲ ਐਡ ਕਰਦੀ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਹਿਸਾਬ ਨਾਲ ਪਾਉਣਾ ਕਿਉਂਕਿ ਆਪਾਂ ਪਹਿਲਾਂ ਵੀ ਐਡ ਕੀਤਾ ਸੀ, ਉਸ ਹਿਸਾਬ ਨਾਲ ਦੇਖਦੇ ਹੋਏ। ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਉਸ ਤੋਂ ਬਾਅਦ ਹਲਦੀ। ਹਲਦੀ ਵੀ ਆਪਾਂ ਘੱਟ ਐਡ ਕਰਾਂਗੇ ਕਿਉਂਕਿ ਆਪਾਂ ਪਹਿਲਾਂ ਵੀ ਪਾਈ ਹੋਈ ਆ। ਧਨੀਆ ਮਸਾਲਾ, ਨਾਲ ਹੀ ਐਡ ਕੀਤਾ ਆਪਾਂ ਆਮਚੂਰ ਪਾਊਡਰ। ਆਮਚੂਰ ਪਾਊਡਰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਮੈਂ ਵੈਸੇ ਥੋੜ੍ਹੀ ਜਿਹੀ ਖਟਾਸ ਲਿਆਉਣ ਲਈ ਪਾਉਣੀ ਆ। ਤਾਂ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਮੇਥੀ ਨੂੰ, ਸੌਰੀ, ਇੱਥੇ ਆਪਾਂ ਐਡ ਕੀਤਾ ਮੇਥੀ ਮਸਾਲਾ। ਮੇਥੀ ਮੇਰੇ ਕੋਲੇ ਮੇਥੀ ਤੇ ਧਨੀਆ ਦੋਨੋਂ ਮਿਕਸ ਕਰਕੇ ਪੀਸੇ ਹੋਏ ਆ ਸੁਕਾ ਕੇ, ਉਹ ਐਡ ਕਰਦੀ ਹਾਂ ਮੈਂ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਮੇਥੀ ਨੂੰ, ਵੈਸੇ ਸਾਬਤ ਮੇਥੀ ਨੂੰ ਲਵਾਂਗੇ, ਉਹਨੂੰ ਥੋੜ੍ਹੀ ਹਲਕੀ ਹਲਕੀ ਹੱਥਾਂ ਨਾਲ ਕਰਸ਼ ਕਰਕੇ ਉਹ ਪਾ ਦਾਂਗੇ। ਠੀਕ ਹੈ ਜੀ। ਤੇ ਇਹਦੇ ਵਿੱਚ ਇਸ ਸਟੇਜ 'ਤੇ ਜਦੋਂ ਚੰਗੀ ਤਰ੍ਹਾਂ ਇਹ ਭੁੱਜ ਗਿਆ, ਇੱਥੇ ਆਪਾਂ ਐਡ ਕਰਾਂਗੇ ਜੋ ਆਪਾਂ ਟਿੰਡੇ ਬਾਹਰ ਕੱਢੇ ਹੋਏ ਸੀ ਉਹਨਾਂ ਨੂੰ। ਲਓ ਜੀ, ਤੁਸੀਂ ਇੱਕ ਵਾਰ ਟੇਸਟ ਕਰਿਓ, ਮੈਂ ਸੀਰੀਅਸਲੀ ਕਹਿੰਦੀ ਹਾਂ ਕਿ ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ, ਸੱਚ ਕਹਿੰਦੀ ਹਾਂ। ਇੱਕ ਵਾਰੀ ਟਰਾਈ ਜ਼ਰੂਰ ਕਰਿਓ ਘਰ। ਲਓ ਜੀ, ਦੇਖੋ ਆਪਣੀ ਬਹੁਤ ਵਧੀਆ ਟਿੰਡੇ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਇਹਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਲਓ ਜੀ, ਠੀਕ ਆ, ਇਸ ਤਰ੍ਹਾਂ ਕਰਕੇ ਜਿਹੜਾ ਐਕਸਟਰਾ ਮਸਾਲਾ ਹੋਊਗਾ ਉਹ ਵੀ ਆਪਾਂ ਕੜਛੀ ਨਾਲ ਲੱਗ ਗਿਆ ਮੇਰੇ ਨਾਲ ਜ਼ਿਆਦਾ, ਹੁਣ ਆਪਾਂ ਉਤਾਰ ਦਾਂਗੇ ਤਾਂ ਕਿ ਪੂਰੇ ਦਾ ਪੂਰਾ ਮਸਾਲਾ ਆਪਣੀ ਸਬਜ਼ੀ ਦੇ ਵਿੱਚ ਚਲਾ ਜਾਵੇ। ਠੀਕ ਹੈ, ਇਸ ਤਰ੍ਹਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਮਿਕਸ ਕਰਨਾ।
ਇਸ ਤਰ੍ਹਾਂ ਆਪਾਂ ਪੂਰੀ ਸਬਜ਼ੀ ਨੂੰ ਮਿਕਸ ਕਰਾਂਗੇ। ਸੌਰੀ, ਇੱਥੇ ਮੇਰੇ ਫੋਨ ਦੀ ਟਾਰਚ ਬੰਦ ਹੋ ਗਈ ਸੀ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਟਿੰਡਿਆਂ ਦੀ ਬਿਲਕੁਲ ਰੈਡੀ ਹੋ ਗਈ। ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਊਗੀ। ਐਂਡ thank you, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੇ। ਐਂਡ ਚੈਨਲ ਤੇ ਆਉਣ ਲਈ ਧੰਨਵਾਦ, ਵੀਡੀਓ ਦੇਖਣ ਲਈ ਧੰਨਵਾਦ, ਤੇ ਨਵੇਂ ਹੋ ਤਾਂ ਚੈਨਲ
ਸਬਸਕ੍ਰਾਈਬ ਕਰਿਓ। Thank you for watching, bye bye, take care.